नमस्कार, GH news India में आपका स्वागत है।
ਮੇਰਾ ਨਾਮ ਰਜਨੀ ਸ਼ਰਮਾ ਹੈ, JKSPYM composite TI Gurdaspur. ਸਾਡੀ ਇੱਕ NGO ਚੱਲ ਰਹੀ ਹੈ, ਜਿਹੜੀ ਕਿ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਵੱਲੋਂ ਔਰ ਨੈਕੋ ਦੇ ਅਧੀਨ ਇਹ ਕੰਮ ਕਰ ਰਹੀ ਹੈ। ਅਸੀਂ ਪਿਛਲੇ 9 ਸਾਲਾਂ ਤੋਂ ਗੁਰਦਾਸਪੁਰ ਵਿੱਚ HIV AIDS awareness ਤੇ ਕੰਮ ਕਰ ਰਹੇ ਹਾਂ। ਅੱਜ ਅਸੀਂ ਕੁਛ 35 ਪਰਿਵਾਰਾਂ ਨੂੰ ਜਿਹੜੀਆਂ HIV kits ਜਿਹੜੀਆਂ ਆਪਣੇ HRG ਨੂੰ ਵੰਡੀਆਂ ਨੇ। ਸਾਨੂੰ ਇਹ ਕਿੱਟਾਂ ਜਿਹੜੀਆਂ ਨੇ, ਟੋਟਲ 650 ਕਿੱਟ ਜਿਹੜੀ ਸੁਪਰੀਮ ਕੋਰਟ ਵੱਲੋਂ ਆਈ ਹੈ, ਜਿਹੜੀ ਕਿ ਆਪਾਂ ਆਪਣੀ FSW community ਔਰ MSM community ਨੂੰ ਦੇ ਰਹੇ ਹਾਂ। ਪਹਿਲਾਂ ਅਸੀਂ ਇਹ ਸਿਰਫ ਨਾ ਲੋਕਡਾਊਨ ਕਰਕੇ ਰਾਸ਼ਨ ਜਿਹੜਾ ਇਹਨਾਂ HRGs ਵਾਸਤੇ ਆਇਆ ਆ। ਅਪ੍ਰੈਲ ਮੰਥ ਵਿੱਚ ਜਦੋਂ ਲੋਕਡਾਊਨ ਸੀਗਾ, ਉਦੋਂ ਜਿਹੜੇ ਲੋਕ HIV positive ਸੀਗੇ, ਉਹਨਾਂ ਵਾਸਤੇ ਰਾਸ਼ਨ ਕਿਟਸ ਜਿਹੜੀਆਂ ਰੈੱਡ ਕਰਾਸ ਵੱਲੋਂ ਪ੍ਰੋਵਾਈਡ ਕਰਵਾਈਆਂ ਗਈਆਂ ਸੀ। ਤੇ ਉਸ ਤੋਂ ਬਾਅਦ, ਹਾਂਜੀ, ਜਿਹੜਾ ਰਾਸ਼ਨ ਹੈ ਸਾਨੂੰ ਆਪਾਂ ਲੋਕਡਾਊਨ ਵਿੱਚ ਸ਼ੁਰੂ ਕੀਤਾ ਸੀ, ਅਪ੍ਰੈਲ ਵਿੱਚ ਦਿੱਤਾ। ਪਹਿਲਾਂ ਉਹਨਾਂ HRGs ਨੂੰ ਦਿੱਤਾ ਜਿਹੜੇ ਲੋਕ HIV positive ਸੀਗੇ। ਫਿਰ ਉਸ ਤੋਂ ਬਾਅਦ ਜਨਰਲ ਜਿਹੜੇ FSW, MSM, ਉਹਨਾਂ ਵਾਸਤੇ ਸਾਨੂੰ ਰਾਸ਼ਨ ਮਿਲਿਆ ਸੀ। ਟੋਟਲ 100 ਕਿਟਸ ਮਿਲੀਆਂ ਸੀਗੀਆਂ ਰੈੱਡ ਕਰਾਸ ਵੱਲੋਂ। ਹੁਣ ਸਾਨੂੰ 636 ਕਿਟਸ ਜਿਹੜੀਆਂ ਨੇ ਉਹ ਸੁਪਰੀਮ ਕੋਰਟ ਵੱਲੋਂ ਆਈਆਂ ਨੇ, ਜਿਹੜੀਆਂ ਕਿ ਆਪਾਂ ਇਹ ਡੇਲੀ ਬੇਸ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਇਹ ਲੋਕਡਾਊਨ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈਆਂ ਨੇ। ਲੋਕਡਾਊਨ ਦੇ ਵਿੱਚ ਲੋਕਾਂ ਲਈ ਮਤਲਬ ਕਮਾਉਣ ਦਾ ਜਿਹੜਾ ਲੋਕਾਂ ਦਾ ਸਾਧਨ ਸੀ, ਡੇਲੀ ਬੇਸ ਜਿਹੜਾ ਇੱਕ ਦਿਹਾੜੀਦਾਰ ਬੰਦਾ ਜਿਹੜਾ ਕਮਾਈ ਕਰ ਰਿਹਾ ਸੀ, ਉਹਦੀ ਵੀ ਮਤਲਬ ਉਹ ਦਿਹਾੜੀ ਜਿਹੜੀ ਉਹ ਛੁੱਟ ਗਈ ਸੀ। ਤੇ ਸਾਡਾ ਇਹੀ ਉਪਰਾਲਾ ਹੈ ਕਿ ਜਿਹੜੇ ਸਾਡੇ HRG community ਦੇ ਮੈਂਬਰ ਨੇ, ਅਸੀਂ ਉਹਨਾਂ ਵਾਸਤੇ ਰਾਸ਼ਨ ਪ੍ਰੋਵਾਈਡ ਕਰਵਾਇਆ, ਕਿਉਂਕਿ ਉਹ ਵੀ ਮਤਲਬ ਡੇਲੀ ਇੱਦਾਂ ਥੋੜ੍ਹਾ ਬਹੁਤਾ ਆਪਣਾ ਕੰਮ ਕਰਕੇ ਆਪਣਾ ਜਿਹੜਾ ਉਹ ਪੇਟ ਪਾਲਦੇ ਸੀਗੇ।